ਮੈਂ ਛੋਟੇ ਹੁੰਦੇ ਤੋਂ ਇਹ ਕੋਸ਼ਿਸ਼ ਕਰਨਾ ਚਾਹੁੰਦੀ ਸੀਗੀ ਵੀ ਮੈਂ ਬ- ਲੋਕਾਂ ਨੂੰ ਇਹ ਅਹਿਸਾਸ ਕਰਾ ਸਕਾਂ ਕਿ ਇਸ ਮਾਹੌਲ ਦੇ ਵਿੱਚ ਹੋਇਆ ਕੀ। ਫਿਰ ਮੈਨੂੰ ਆਪਣੇ ਆਪ ਹੀ ਕਲੀਅਰ ਹੋ ਗਿਆ ਵੀ ਮੈਂ ਉਰੇ ਇਸ ਟੌਪਿਕ ਤੇ ਲਗਾਉਂਗੀ ਅਹਿਸਾਸ ਉਸ ਵੇਲੇ ਦਾ, ਤਾਂ ਕਿ ਇਹਨੂੰ ਮੇਲਾ ਨਾ ਸਮਝਿਆ ਜਾਵੇ, ਇਹਨੂੰ ਇੱਕ ਸ਼ਹਾਦਤ ਲੈ ਕੇ ਸਾਨੂੰ ਉਸੀ ਫੋਰਮ ਦੇ ਵਿੱਚ ਗੁਰਦੁਆਰਾ ਸਾਹਿਬ 'ਚ ਨਤਮਸਤਕ ਹੋਣਾ ਚਾਹੀਦਾ ਹੈ। ਥੋੜ੍ਹਾ ਜਿਹਾ ਉਹਨੂੰ ਅਹਿਸਾਸ ਕਰ ਸਕੀਏ ਕਿ ਸਾਡੇ ਸਿੱਖੀਜ਼ਮ ਜਿਹੜਾ ਸਾਡਾ ਸਿੱਖੀ ਆ ਕਿੰਨੀ ਅਮੀਰੀ ਆ। ਜਦੋਂ ਮੈਂ ਪੇਂਟਿੰਗ ਕਰਦੀ ਹਾਂ ਤਾਂ ਮੈਨੂੰ ਮਤਲਬ ਮੈਂ ਉਹ ਚੀਜ਼ ਜਿਵੇਂ ਮੈਂ ਤੁਹਾਨੂੰ ਦੱਸ ਰਹੀ ਹਾਂ, ਮੇਰੇ ਹੁਣ ਵੀ ਰੋਂਗਟੇ ਖੜੇ ਹੋਏ ਪਏ ਨੇ, ਮਤਲਬ ਅਹਿਸਾਸ ਹੁੰਦਾ ਏ। ਜਦੋਂ ਮੈਂ ਐਗਜ਼ੀਬਿਸ਼ਨ ਪਹਿਲੀ ਵਾਰ ਲਗਾਉਣ ਆਈ ਸੀ, ਜਦੋਂ ਲਗਾਈ ਸੀ ਤਾਂ ਮੈਨੂੰ ਐਵੇਂ ਸੀਗਾ ਵੀ ਕਿਉਂਕਿ ਉਹ ਸੰਗਤ ਨੂੰ ਲੱਗਦਾ ਸੀ ਵੀ ਉਹ ਪੇਂਟਿੰਗ ਨਹੀਂ ਹੈ, ਉਹ ਇੱਕ ਫੋਟੋ ਹੈ। ਨੇ ਜਿਵੇਂ ਮਾਹੌਲ, ਠੰਡ ਦਾ ਮਾਹੌਲ ਦਿਖਾਣਾ ਪੇਂਟਿੰਗ ਦੇ ਵਿੱਚ, ਬੁਰਜ ਕਿੰਨੀ ਫੀਟ ਉੱਤਰ ਸੀ ਉੱਪਰ ਸੀਗਾ ਤੇ ਕਿਵੇਂ ਨਦੀ ਨੀਚੇ ਬਹਿੰਦੀ ਸੀ, ਇੰਨੀ ਉੱਪਰ ਹੋਣ ਦੇ ਨਾਲ ਕਿਵੇਂ ਘੱਟ ਕੱਪੜਿਆਂ ਦੇ ਵਿੱਚ ਕਿਵੇਂ ਛੋਟੇ ਸਾਹਿਬਜ਼ਾਦਾ ਜੀ ਨੇ ਗੁਜ਼ਾਰਾ ਕੀਤਾ ਹੋਊਗਾ। ਮਤਲਬ ਜਾ ਰਹੇ ਹੋਣਗੇ, ਜਿਵੇਂ ਸ਼ੂਜ਼ ਵੀ ਨਹੀਂ ਸੀਗੇ, ਕੋਈ ਚੱਪਲ ਨਹੀਂ ਪਾਈਆਂ ਹੋਈਆਂ ਸੀ ਛੋਟੇ ਸਾਹਿਬਜ਼ਾਦਾ ਜੀ ਦੀਆਂ ਨਾ, ਜੋ ਕਿ ਬਹੁਤ ਲੰਬਾ ਰਸਤਾ ਸੀਗਾ। ਤਾਂ ਆਪਾਂ ਜਦੋਂ ਇਮੈਜਿਨ ਕਰਦੇ ਹਾਂ ਤਾਂ ਇਹ ਸਾਰੀਆਂ ਚੀਜ਼ਾਂ ਇਮੈਜੀਨੇਸ਼ਨ ਆਪਣੇ ਆਪ ਹੀ ਅੱਖਾਂ ਦੇ ਥੱਲੇ ਆ ਜਾਂਦੀਆਂ। ਸਾਨੂੰ ਜਦੋਂ ਇਨਫੋਰਮੇਸ਼ਨ ਮਿਲਦੀ ਆ, ਉਹਦੇ ਉੱਪਰ ਸਟੱਡੀ ਕਰਕੇ ਫਿਰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਪੇਂਟਿੰਗ ਨੂੰ ਬਣਾਇਆ ਜਾਵੇ। ਤੇ ਸਾਰੇ ਕਨਸੈਪਟ ਉਹ ਵੀ ਹੌਲੀ ਹੌਲੀ ਜਿਵੇਂ ਜਿਵੇਂ ਆਪਾਂ ਸੁਣਦੇ ਹਾਂ, ਗੁਰਬਾਣੀ ਸੁਣਦੇ ਹਾਂ, ਉਹ ਹੌਲੀ ਹੌਲੀ ਕਨਸੈਪਟ ਆ ਕੇ ਉਸੇ ਤਰੀਕੇ ਨਾਲ ਮੈਂ ਤਸਵੀਰਾਂ ਬਣਾਉਣ ਦੀ ਕੋਸ਼ਿਸ਼ ਕਰਦੀ ਹਾਂ। ਫਰੇਮਸ ਹੁੰਦੇ ਨੇ, ਬਹੁਤ ਸਾਰੇ ਫਰੇਮ ਟੁੱਟਦੇ ਵੀ ਨੇ ਇੱਧਰ ਉੱਧਰ ਜਾਂਦੇ ਹੋਏ, ਪਲੱਸ ਟੈਂਟ ਵਗੈਰਾ ਦਾ ਖਰਚਾ ਹੋ ਗਿਆ। ਬਹੁਤ ਸਾਰੀਆਂ ਛੋਟੀ ਛੋਟੀ ਚੀਜ਼ਾਂ ਨੂੰ ਜੇ ਕਲੈਪ ਕਰਦੀ ਹਾਂ ਤਾਂ ਦੋ ਲੱਖ ਰੁਪਇਆ ਖਰਚਾ ਐਵਰੇਜ ਆ ਹੀ ਜਾਂਦਾ।
ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੌਜੂਦ ਆ। ਤੁਸੀਂ ਇੱਕ ਤਸਵੀਰ ਸਾਹਮਣੇ ਬਣੀ ਦੇਖ ਰਹੇ ਹੋ, ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ। ਇਹ ਤਸਵੀਰਾਂ ਨੂੰ ਬੜੀ ਬਰੀਕੀ ਦੇ ਨਾਲ ਸ਼ਗੁਨ ਨੇ ਬਣਾਇਆ। ਇਹ ਆਏ ਸਾਲ ਇੱਥੇ ਲਾਉਂਦੇ ਨੇ ਤੇ ਪਹਿਲਾਂ ਵੀ ਤੁਹਾਡੇ ਨਾਲ ਇਹਨਾਂ ਦੀ ਗੱਲਬਾਤ ਕਰਾਈ ਸੀਗੀ। ਇਹਨਾਂ ਨੇ ਆਪਣੀਆਂ ਜਿਹੜੀਆਂ ਪੇਂਟਿੰਗਸ ਨੇ, ਤਸਵੀਰਾਂ ਨੇ, ਇਹਨਾਂ ਬਾਰੇ ਦੱਸਿਆ। ਹੁਣ ਫਿਰ ਤੋਂ ਬੜਾ ਕੁਝ ਇਹਨਾਂ ਨੇ ਨਵਾਂ ਬਣਾਇਆ। ਮਾਤਾ ਗੁਜਰ ਕੌਰ ਦੀਆਂ ਤਸਵੀਰਾਂ, ਗੁਰੂ ਗੋਬਿੰਦ ਸਿੰਘ ਜੀ ਦੀਆਂ, ਭਗਤ ਕਬੀਰ ਜੀ ਦੀਆਂ, ਹੋਰ ਬੜੀਆਂ ਤਸਵੀਰਾਂ ਇਹਨਾਂ ਨੇ ਬਣਾਈਆਂ ਹੋਈਆਂ ਨੇ, ਗੁਰੂ ਨਾਨਕ ਦੇਵ ਜੀ ਦੀਆਂ। ਅਸੀਂ ਇਹ ਸਾਰੀਆਂ ਤਸਵੀਰਾਂ ਬਾਰੇ ਤੁਹਾਨੂੰ ਦੱਸਾਂਗੇ। ਤੇ ਇੱਕ ਹੌਸਲਾ ਬੜਾ ਹੈ ਇਹਨਾਂ ਨੇ, ਹਾਰ ਨਹੀਂ ਮੰਨਦੇ, ਆਏ ਸਾਲ ਹੀ ਲਾਉਂਦੇ ਨੇ। ਕਹਿੰਦੇ ਕਈ ਵਾਰ ਬੜਾ ਖਰਚਾ ਹੋ ਜਾਂਦਾ, ਬੰਦਾ ਡੋਲ ਜਾਂਦਾ ਕਿ ਵੀ ਨਹੀਂ ਇੰਨਾ ਖਰਚਾ ਹੋ ਗਿਆ, ਹੁਣ ਨਾ ਲਾਈਏ। ਸ਼ਗੁਨ, ਪਹਿਲਾਂ ਤੇ ਇਹ ਦੱਸਿਓ ਮੈਨੂੰ, ਜਿਹੜੀਆਂ ਤਸਵੀਰਾਂ ਨੇ ਕਿੰਨਾ ਕੁ ਇਹਦੇ ਤੇ ਖਰਚਾ ਆ ਗਿਆ? ਤੁਸੀਂ ਆਏ ਵਾਰ ਲਾਉਂਦੇ ਹੋ ਤੇ ਕਹਿੰਦੇ ਕਈ ਵਾਰ ਚੰਗਾ ਰਿਸਪੌਂਸ ਮਿਲ ਜਾਂਦਾ, ਕਈ ਵਾਰ ਨਹੀਂ ਮਿਲਦਾ। ਇੱਕ ਲੋਕ ਦੇਖ ਕੇ ਵੀ ਚੱਲ ਜਾਂਦੇ ਆ, ਹੱਥ ਵੀ ਲਾਉਂਦੇ ਆ। ਕੀ ਕੁਛ ਇੱਥੇ ਆ ਕੇ ਮਹਿਸੂਸ ਕਰਦੇ ਨਾਲੇ?
ਜਦੋਂ ਮੈਂ ਐਗਜ਼ੀਬਿਸ਼ਨ ਪਹਿਲੀ ਵਾਰ ਲਗਾਉਣ ਆਈ ਸੀ, ਜਦੋਂ ਲਗਾਈ ਸੀ ਤਾਂ ਮੈਨੂੰ ਐਵੇਂ ਸੀਗਾ ਵੀ ਕਿਉਂਕਿ ਉਹ ਸੰਗਤ ਨੂੰ ਲੱਗਦਾ ਸੀ ਵੀ ਉਹ ਪੇਂਟਿੰਗ ਨਹੀਂ ਹੈ, ਉਹ ਇੱਕ ਫੋਟੋ ਹੈ।
ਹੂੰ ਹੂੰ
ਤਾਂ ਉਹ ਕਹਿੰਦੇ ਸੀਗੇ ਵੀ ਅਸੀਂ ਫੋਟੋ ਕਲਿੱਕ ਕਰਕੇ, ਮਤਲਬ ਅਸੀਂ ਤਾਂ ਇਹ ਤਾਂ ਫੋਟੋ ਹੈ, ਉਹ ਮੰਨਦੇ ਹੀ ਨਹੀਂ ਸੀ ਵੀ ਪੇਂਟਿੰਗ ਹੈ।
ਹੂੰ
ਠੀਕ ਹੈ, ਜਿਵੇਂ ਜਿਵੇਂ ਮਤਲਬ ਸੰਗਤ ਉਰੇ ਆ, ਉਹਨਾਂ ਨੂੰ ਪਤਾ ਲੱਗਿਆ ਵੀ ਹੱਥੀਂ ਬਣਾਈ ਪੇਂਟਿੰਗ ਹੈ, ਤਾਂ ਉਹਨਾਂ ਦਾ ਹੌਸਲਾ ਹੀ ਇੰਨਾ ਮੈਨੂੰ ਦੇਣ ਲੱਗ ਗਏ ਕਿੱਥਾਂ ਕਿੱਥੇ ਕਿ ਮੈਨੂੰ ਐਵੇਂ ਲੱਗਦਾ ਵੀ ਉਹਨਾਂ ਦੇ ਹੌਸਲਾ ਹੀ ਨਾਲ, ਉਹਨਾਂ ਦੀ ਬਲੇਸਿੰਗਸ ਦੇ ਨਾਲ ਹੀ ਮੈਂ ਹਰ ਸਾਲ ਇਹ ਐਗਜ਼ੀਬਿਸ਼ਨ ਲਗਾਉਂਦੀ ਹਾਂ।
ਹੂੰ ਹੂੰ
ਜੇ ਮੈਂ ਵੈਸੇ ਖਰਚੇ ਦੀ ਗੱਲ ਕਰਾਂ ਤਾਂ ਮੈਨੂੰ ਸਭਾ ਸਭਾ ਦੇ ਵਿੱਚ ਹਰ ਸਾਲ ਦੋ ਤੋਂ ਤਿੰਨ ਲੱਖ ਰੁਪਇਆ ਮੇਰਾ ਖਰਚਾ ਹੋ ਜਾਂਦਾ ਆਰਾਮ ਨਾਲ, ਕਿਉਂਕਿ ਫਰੇਮਸ ਹੁੰਦੇ ਨੇ, ਬਹੁਤ ਸਾਰੇ ਫਰੇਮ ਟੁੱਟਦੇ ਵੀ ਨੇ ਇੱਧਰ ਉੱਧਰ ਜਾਂਦੇ ਹੋਏ, ਪਲੱਸ ਟੈਂਟ ਵਗੈਰਾ ਦਾ ਖਰਚਾ ਹੋ ਗਿਆ।
ਹੋ ਜਾਂਦਾ
ਬਹੁਤ ਸਾਰੀ ਛੋਟੀ ਛੋਟੀ ਚੀਜ਼ਾਂ ਨੂੰ ਜੇ ਕਲੈਪ ਕਰਦੀ ਹਾਂ ਤਾਂ ਦੋ ਲੱਖ ਰੁਪਇਆ ਖਰਚਾ ਐਵਰੇਜ ਆ ਹੀ ਜਾਂਦਾ।
ਪਰ ਕਈ ਇਹ ਵੀ ਕਹਿਣਗੇ ਕਿ ਸ਼ਗਨ ਨੇ ਤਾਂ ਸੇਵਾ ਲੁੱਟੀ ਹੋਈ ਆ। ਜਿੰਨੇ ਲੋਕ ਆਉਂਦੇ ਨੇ, ਦੇਖ ਕੇ ਜਾਂਦੇ ਨੇ ਫੋਟੋਆਂ, ਉਹਨਾਂ ਨੂੰ ਪਤਾ ਲੱਗਦਾ ਕਿ ਵੀ ਸਾਹਮਣੇ ਮਾਂ ਬੈਠੀ ਹੋਈ ਆ, ਉਹਦੇ ਹੱਥ ਦੇ ਵਿੱਚ ਫੋਨ ਨਹੀਂ, ਗੁਟਕਾ ਸਾਹਿਬ ਹੈ। ਤੇ ਇੱਥੇ ਜਦੋਂ ਮਾਤਾ ਗੁਜਰ ਕੌਰ ਦਾ, ਛੋਟੇ ਸਾਹਿਬਜ਼ਾਦੇ ਦੀਆਂ ਤਸਵੀਰਾਂ ਦੇਖਦੇ ਹੋ ਤਾਂ ਉਹਨਾਂ ਨੂੰ ਮਾਣ ਮਹਿਸੂਸ ਹੁੰਦਾ ਹੋਣਾ।
ਬਹੁਤ ਸਾਰੀ ਸੰਗਤ ਐਵੇਂ ਮਤਲਬ ਜਦੋਂ ਪੇਂਟਿੰਗਸ ਦੇਖਦੇ ਆ ਨਾ ਤਾਂ ਉਹ ਮਹਿਸੂਸ ਕਰਦੇ ਨੇ।
ਹੂੰ
ਜਿਵੇਂ ਅੱਜ ਦੀ ਗੱਲ ਕਰਾਂ ਤਾਂ ਛੋਟਾ ਜਿਹਾ ਬੱਚਾ ਆਇਆ, ਉਹਦਾ ਸਿਰ ਨੰਗਾ ਸੀਗਾ ਤੇ ਉਹਨੇ ਨਾ ਉਰੇ ਆ ਕੇ ਜਦੋਂ ਪੇਂਟਿੰਗਸ ਦੇਖ ਰਿਹਾ ਸੀਗਾ ਤਾਂ ਉਹ ਉਹ ਆਪਣੀ ਮੰਮੀ ਨੂੰ, ਮੈਨੂੰ ਕਹਿੰਦਾ, ਉਹਨੇ ਮੰਮੀ ਨੂੰ ਵੀ ਨਹੀਂ ਕਿਹਾ, ਦੀਦੀ ਮੇਰਾ ਪਟਕਾ ਬੰਨ੍ਹ ਦਿਓ।
ਹੂੰ ਅੱਛਾ।
ਠੀਕ ਹੈ, ਤਾਂ ਮੈਨੂੰ ਐਵੇਂ ਲੱਗਦਾ ਜਦੋਂ ਐਵੇਂ ਦੀਆਂ ਛੋਟੀ ਛੋਟੀਆਂ ਚੀਜ਼ਾਂ ਆਉਂਦੀਆਂ ਸਾਹਮਣੇ ਤਾਂ ਮੈਨੂੰ ਲੱਗਦਾ ਮੈਂ ਅਹਿਸਾਸ ਉਸ ਵੇਲੇ ਦਾ, ਮਤਲਬ ਮੈਂ ਲੋਕਾਂ ਨੂੰ ਉਹ ਅਹਿਸਾਸ ਕਰਾ ਪਾ ਰਹੀ ਹਾਂ ਕਿ ਸਾਡੀ ਧਰਤੀ, ਅਸੀਂ ਕਿੰਨੀ ਮਹਿੰਗੀ ਧਰਤੀ 'ਤੇ, ਕਿੰਨੀ ਲਾਈਕ ਵੈਲਿਊ ਵਾਲੀ ਧਰਤੀ 'ਤੇ ਖੜ੍ਹੇ ਹਾਂ, ਤਾਂ ਕਿ ਲੋਕ ਅਹਿਸਾਸ ਕਰਨ ਕਿੰਨੀ ਕੀਮਤਾਂ ਕੀਮਤੀ ਸਾਡਾ ਇਤਿਹਾਸ ਹੈ।
ਹੂੰ ਹੂੰ ਹੂੰ
ਅਤੇ ਉਹ ਉਸ ਇਤਿਹਾਸ ਦੇ ਨਾਲ ਮਤਲਬ ਉਸ ਉਹ ਚੀਜ਼ ਦੀ ਸਾਡੀ ਪੇਂਟਿੰਗ ਬੋਲ ਕੇ ਦੱਸ ਰਹੀ ਹੈ, ਮੈਨੂੰ ਲੱਗਦਾ ਵੀ ਇਹ ਸਾਡੀ ਕਿਤੇ ਨਾ ਕਿਤੇ ਸਕਸੈਸਫੁਲ ਹੈ।
ਹੂੰ ਕੀ ਕੁਛ ਨਵਾਂ ਐਡ ਕੀਤਾ ਇਸ ਵਾਰ? ਅਸੀਂ ਦੇਖ ਰਹੇ ਹਾਂ ਕਿ ਕਈ ਸਾਰੀਆਂ ਤਸਵੀਰਾਂ ਨਵੀਆਂ ਨੇ। ਕਿਹੜੇ ਕਿਹੜੀਆਂ ਤਸਵੀਰਾਂ ਨਵੀਆਂ ਬਣਾਈਆਂ ਤੁਸੀਂ?
ਇਸ ਵਾਰ ਕਾਫੀ ਕਨਸੈਪਟ ਮੇਰੇ ਨਵੇਂ ਨੇ, ਜਿਵੇਂ ਕਿ ਮੈਂ ਗੱਲ ਕਰਾਂ ਜਿਵੇਂ ਛੋਟੇ ਸਾਹਿਬਜ਼ਾਦਾ ਜੀ ਬੁਰਜ ਵਿੱਚ ਬੈਠੇ, ਜਿਵੇਂ ਉਹਨਾਂ ਨੂੰ ਪਤਾ ਹੈ ਸਾਡੀ ਸ਼ਹੀਦੀ ਹੋ ਜਾਣੀ ਹੈ, ਫਿਰ ਵੀ ਉਹ ਸਾਡੇ ਸਿੱਖੀ ਦਾ ਬੂਟਾ ਲਗਾ ਦਿੰਦੇ ਆ, ਹੈ ਨਾ।
ਹੂੰ
ਤਾਂ ਐਵੇਂ ਦੇ ਬਹੁਤ ਸਾਰੇ ਕਨਸੈਪਟ, ਜਿਵੇਂ ਤਿੱਲੇ ਆਪਣੇ ਆਪ ਨੂੰ ਕੁਰਬਾਨ ਕਰਕੇ ਦੀਵੇ ਨੂੰ ਜਗਾ ਦਿੰਦੇ ਨੇ, ਉਵੇਂ ਛੋਟੇ ਸਾਹਿਬਜ਼ਾਦਾ ਜੀ ਨੇ ਆਪਣੀ ਸ਼ਹਾਦਤ ਦੇ ਕੇ ਸਾਡੀ ਸਿੱਖ ਦੇ ਕੌਮ ਨੂੰ ਉਹਦਾ ਦੀਵਾ ਜਗਾ ਚੱਲੇ। ਤਾਂ ਮਤਲਬ ਐਵੇਂ ਦੇ ਬਹੁਤ ਸਾਰੇ ਐਵੇਂ ਨਵੇਂ ਨਵੇਂ ਕਨਸੈਪਟ ਨੇ, ਜਿਵੇਂ ਮਾਹੌਲ, ਠੰਡ ਦਾ ਮਾਹੌਲ ਦਿਖਾਉਣਾ ਪੇਂਟਿੰਗ ਦੇ ਵਿੱਚ, ਬੁਰਜ ਕਿੰਨੀ ਫੀਟ ਉੱਤਰ ਸੀ ਉੱਪਰ ਸੀਗਾ ਅਤੇ ਕਿਵੇਂ ਨਦੀ ਨੀਚੇ ਬਹਿੰਦੀ ਸੀ, ਇੰਨੀ ਉੱਪਰ ਹੋਣ ਦੇ ਨਾਲ ਕਿਵੇਂ ਘੱਟ ਕੱਪੜਿਆਂ ਦੇ ਵਿੱਚ ਕਿਵੇਂ ਛੋਟੇ ਸਾਹਿਬਜ਼ਾਦਾ ਜੀ ਨੇ ਗੁਜ਼ਾਰਾ ਕੀਤਾ ਹੋਊਗਾ, ਕਿੰਨੀ ਕੁ ਠੰਡ ਲੱਗਦੀ ਹੋਊਗੀ।
ਕਿਵੇਂ ਦੁੱਧ ਵੀ ਦੁੱਧ ਦਾ ਜਿਵੇਂ ਦੁੱਧ ਜਿਵੇਂ ਮੋਤੀ ਰਾਮ ਮਹਿਰਾ ਦੁੱਧ ਲੈ ਕੇ ਆਉਣ ਆਏ ਤਾਂ ਉਸ ਦਾ ਮਾਹੌਲ ਦਾ ਸੀਨ, ਉਹ ਠੰਡ ਦਾ, ਬਿਜ- ਬਿਜਲੀ ਦਾ, ਬਾਹਰ ਧੁੰਦ ਦਾ ਹੋਣਾ, ਤਾਂ ਮਤਲਬ ਇਹ ਸਾਰੀਆਂ ਛੋਟੇ ਛੋਟੇ ਕਨਸੈਪਟ ਨੂੰ ਇਸ ਵਾਰ ਮੈਂ ਆਪਣੀ ਆਰਟ ਦੇ ਥਰੂ ਲਿਆਉਣ ਦੀ ਕੋਸ਼ਿਸ਼ ਕੀਤੀ ਆ।
ਹੂੰ ਹੂੰ ਅਸੀਂ ਦੇਖ ਰਹੇ ਹਾਂ ਸ਼ੇਖ ਫਰੀਦ ਜੀ ਦੀ ਵੀ ਸਾਹਮਣੇ ਫੋਟੋ ਲੱਗੀ ਹੋਈ ਆ। ਇਹ ਅਸੀਂ ਸ਼ਬਦ ਵੀ ਪੜ੍ਹਦੇ ਹਾਂ ਕਈ ਵਾਰ, ਤੇ ਇਹ ਦੋਏ ਨੈਣਾ ਮਤ ਛੁਇਓ, ਉਵੇਂ ਤੁਸੀਂ ਕਾਂ ਬਣਾਇਆ ਆ, ਉਵੇਂ ਤੁਸੀਂ ਇੱਕ ਲੱਕੜ ਜਿਹਦੇ ਉੱਤੇ ਉਹ ਕਾਂ ਬੈਠਾ ਹੋਇਆ। ਇਹ ਕਨਸੈਪਟ ਕਿਵੇਂ ਆਇਆ? ਜ਼ਿਹਨ ਦੇ ਵਿੱਚ ਚੱਲ ਰਿਹਾ ਸੀਗਾ ਕਿ ਵੀ ਇਸ ਤਰੀਕੇ ਨਾਲ ਇਹਨੂੰ ਬਣਾ ਦਈਏ, ਜਾਂ ਫਿਰ ਇੱਕ ਆ ਗਿਆ ਕੋਈ ਸ਼ਬਦ ਸੀਗਾ ਧਿਆਨ 'ਚ ਕਿ ਵੀ ਮੈਂ ਇਸ ਤਰੀਕੇ ਦੇ ਤਸਵੀਰ ਇਮੇਜਿਨੇਸ਼ਨ ਦੇ ਨਾਲ ਕ੍ਰੀਏਟ ਕਰਦਾ?
ਬੇਸਿਕਲੀ ਜਦੋਂ ਮੈਂ ਪੇਂਟਿੰਗ ਬਣਾਉਂਦੀ ਹਾਂ ਤਾਂ ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਇਤਿਹਾਸ ਨੂੰ ਪੜ੍ਹਾਂ, ਹੈ ਨਾ। ਜਦੋਂ ਇਹ ਮੈਂ ਪੜ੍ਹ ਰਹੀ ਸੀਗੀ ਤਾਂ ਮੈਂ ਸ਼ੇ ਉਹਨਾਂ ਦੇ ਹੱ- ਮਤਲਬ ਉਸ ਏਜ ਦੀ ਲਿਮਟ ਨੂੰ ਲੈਂਦੇ ਲੈਂਦੇ ਉਹ ਹੱਡੀਆਂ ਨੂੰ ਵੀ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਸ਼ੇਖ ਫਰੀਦ ਜੀ ਦੀ ਉਸ ਟਾਈਮ ਉਮਰ ਬਹੁਤ ਜ਼ਿਆਦਾ ਸੀ, ਹੈ ਨਾ।
ਹੂੰ
ਤਾਂ ਐਵੇਂ ਦੀਆਂ ਬਹੁਤ ਸਾਰੀਆਂ, ਮੈਂ ਉਹੀ ਕਹਿ ਰਹੀ ਹਾਂ ਵੀ ਇਤਿਹਾਸ ਨੂੰ ਪੜ੍ਹਦੇ ਪੜ੍ਹਦੇ ਉਹ ਛੋਟੀ ਛੋਟੀਆਂ ਚੀਜ਼ਾਂ ਨੂੰ ਇਕੱਠੀਆਂ ਕਰਦੇ ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਇਤਿਹਾਸ ਨੂੰ ਉਸ ਤਰੀਕੇ ਨਾਲ ਲਿਆਉਣ ਦੀ ਕੋਸ਼ਿਸ਼ ਕਰਾਂ।
ਹੂੰ ਮਤਲਬ ਪਹਿਲਾਂ ਜੇ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਬਣਾਉਣੀ ਹੈ, ਛੋਟੇ ਸਾਹਿਬਜ਼ਾਦਿਆਂ ਦੀ ਬਣਾਉਣੀ ਹੈ, ਸ਼ੇਖ ਫਰੀਦ ਜੀ ਦੀ ਬਣਾਉਣੀ ਹੈ, ਪਹਿਲਾਂ ਉਹਨਾਂ ਦੀ ਕੋਈ ਕਿਤਾਬ ਇਤਿਹਾਸ ਦੇ ਰਿਗਾਰਡਿੰਗ ਹੁੰਦੀ ਆ, ਉਹ ਤੁਸੀਂ ਪੜ੍ਹਦੇ ਹੋ, ਉਹ ਤਸਵੀਰ ਨੂੰ ਪੜ੍ਹ ਕੇ ਦੇਖ ਕੇ ਫਿਰ ਉਹ ਉਹਨੂੰ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਹੋ?
ਹਾਂਜੀ, ਜਿਵੇਂ ਕਈ ਵਾਰ ਕਿ- ਕਿਤਾਬ ਨੂੰ ਪੜ੍ਹ ਕੇ, ਕਈ ਵਾਰ ਉਰੇ ਸੰਗਤ ਸਾਨੂੰ ਕੁਛ ਨਵਾਂ ਦੱਸ ਜਾਂਦੇ ਨੇ।
ਹੂੰ
ਜਿਵੇਂ ਕਿ ਮਤਲਬ ਦੱਸਿਆ ਗਿਆ ਸੀ ਵੀ ਜਿਹੜੇ ਆਪਣਾ ਗੁਰਦੁਆਰਾ ਸਾਹਿਬ ਹੈ, ਉਰੇ ਪਹਿਲਾਂ ਲੋਕ ਰਹਿੰਦੇ ਵੀ ਸੀਗੇ, ਠੀਕ ਹੈ।
ਹੂੰ
ਜਦੋਂ ਸ਼ਹੀਦੀ ਹੋਈ ਤਾਂ ਵੀ ਬਹੁਤ ਸਾਰੇ ਨੀਚੇ ਉਹਨਾਂ ਨੂੰ ਮਤਲਬ ਮਿਲੇ ਹੈ ਪੁਰਾਣੇ, ਤਾਂ ਮਤਲਬ ਕਈ ਸੰਗਤ ਵੀ ਸਾਨੂੰ ਕਿਤੇ ਨਾ ਕਿਤੇ ਉਰੇ ਮੈਸੇਜ ਦੇ ਜਾਂਦੇ ਨੇ, ਠੀਕ ਹੈ।
ਹੂੰ ਹੂੰ
ਜਿਵੇਂ ਦੂਜੀ ਵਾਰ ਸਰਹੰਦ ਨੂੰ ਫਤਿਹ ਕਰਵਾਉਣਾ, ਉਹ ਵਾਲਾ ਮੈਸੇਜ, ਉਹ ਮੈਨੂੰ ਥੋੜ੍ਹਾ ਜਿਹਾ ਇਨਫੋਰਮੇਸ਼ਨ ਸੰਗਤ ਵੱਲੋਂ ਮਿਲੀ ਸੀ ਵੀ ਮੈਂ ਪੜ੍ਹਿਆ ਸੀਗਾ।
ਹੂੰ ਓਕੇ।
ਮਤਲਬ ਕੁਛ ਨਾ ਕੁਛ ਸਾਨੂੰ ਜਦੋਂ ਇਨਫੋਰਮੇਸ਼ਨ ਮਿਲਦੀ ਆ, ਉਹਦੇ ਉੱਪਰ ਸਟੱਡੀ ਕਰਕੇ ਫਿਰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਪੇਂਟਿੰਗ ਨੂੰ ਬਣਾਇਆ ਜਾਵੇ।
ਜਿਵੇਂ ਅਸੀਂ ਇੱਕ ਪੇਂਟਿੰਗ ਛੋਟੇ ਸਾਹਿਬਜ਼ਾਦਿਆਂ ਦੀ ਮਾਤਾ ਗੁਜਰ ਕੌਰ ਜੀ ਦੀ ਦੇਖ ਰਹੇ ਹਾਂ, ਹਾਲਾਂਕਿ ਚਲੋ ਸ਼ਾਰਟਸ ਲਾ ਦਾਂਗੇ ਉੱਥੇ। ਇੱਕ ਧਾਰਨਾ ਪੜ੍ਹੀ ਜਾਂਦੀ ਇਹਨਾਂ ਦਿਨਾਂ ਦੇ ਵਿੱਚ, ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੋਰਾਂ ਦੇ ਲਾਲ ਜੀ, ਤੇ ਇਹ ਉਹ ਤਸਵੀਰ ਇਮੇਜਿਨੇਸ਼ਨ ਹੈ ਉਹਦਾ?
ਹਾਂਜੀ, ਮਤਲਬ ਕਿਤੇ ਨਾ ਕਿਤੇ ਨਾ ਉਹ ਜਦੋਂ ਮਤਲਬ ਜਾ ਰਹੇ ਹੋਣਗੇ, ਜਿਵੇਂ ਸ਼ੂਜ਼ ਵੀ ਨਹੀਂ ਸੀਗੇ, ਕੋਈ ਚੱਪਲ ਨਹੀਂ ਪਾਈਆਂ ਹੋਈਆਂ ਸੀਗੀ ਛੋਟੇ ਸਾਹਿਬਜ਼ਾਦਾ ਜੀ ਦੀਆਂ ਨਾ, ਜਿਹੜੀ ਬਹੁਤ ਲੰਬਾ ਰਸਤਾ ਸੀਗਾ।
ਹੂੰ
ਤਾਂ ਆਪਾਂ ਜਦੋਂ ਇਮੈਜਿਨ ਕਰਦੇ ਹਾਂ ਤੇ ਇਹ ਸਾਰੀਆਂ ਚੀਜ਼ਾਂ ਇਮੈਜੀਨੇਸ਼ਨ ਆਪਣੇ ਆਪ ਹੀ ਅੱਖਾਂ ਦੇ ਥੱਲੇ ਆ ਜਾਂਦੀਆਂ, ਤੇ ਸਾਰੇ ਕਨਸੈਪਟ ਵੀ ਹੌਲੀ ਹੌਲੀ ਜਿਵੇਂ ਜਿਵੇਂ ਆਪਾਂ ਸੁਣਦੇ ਹਾਂ, ਗੁਰਬਾਣੀ ਸੁਣਦੇ ਹਾਂ, ਉਹ ਹੌਲੀ ਹੌਲੀ ਕਨਸੈਪਟ ਤੇ ਆ ਕੇ ਉਸੇ ਤਰੀਕੇ ਨਾਲ ਮੈਂ ਤਸਵੀਰਾਂ ਬਣਾਉਣ ਦੀ ਕੋਸ਼ਿਸ਼ ਕਰਦੀ ਹਾਂ।
ਹੂੰ ਇੱਕ ਵਾਰੀ ਸਾਨੂੰ ਘੁਮਾ ਦੋਗੇ ਤੁਹਾਡੀ ਇਸ ਪੇਂਟਿੰਗ ਦੀ? ਇਹਨੂੰ ਕੀ ਨਾਮ ਰੱਖਿਆ ਹੋਇਆ? ਫੁਲਵਾੜੀ?
ਬੇਸਿਕਲੀ ਇਸ ਐਗਜ਼ੀਬਿਸ਼ਨ ਦਾ ਨਾਮ ਹੈ ਅਹਿਸਾਸ ਉਸ ਵੇਲੇ ਦਾ। ਜਦੋਂ ਮੈਂ ਇਹ ਪੇਂਟਿੰਗ ਦੀ ਲਾਈਕ ਐਗਜ਼ੀਬਿਸ਼ਨ ਲਾਈ ਹੈ ਨਾ, ਜਦੋਂ ਪਹਿਲੀ ਵਾਰ ਲਾਣੀ ਸੀਗੀ ਤਾਂ ਮੈਂ ਪਹਿਲਾਂ ਸੋਚ ਰਹੀ ਸੀ ਵੀ ਇਹਦਾ ਨਾਮ ਕੀ ਰੱਖਾਂ, ਪਰ ਜਦੋਂ ਮੈਂ ਛੋਟੇ ਹੁੰਦੇ ਤੋਂ ਇਹ ਕੋਸ਼ਿਸ਼ ਕਰਨਾ ਚਾਹੁੰਦੀ ਸੀਗੀ ਵੀ ਮੈਂ ਬ- ਲੋਕਾਂ ਨੂੰ ਇਹ ਅਹਿਸਾਸ ਕਰਾ ਸਕਾਂ ਕਿ ਇਸ ਮਾਹੌਲ ਦੇ ਵਿੱਚ ਹੋਇਆ ਕੀ ਸੀ।
ਅੱਛਾ। ਹੂੰ ਹੂੰ ਹੂੰ
ਫਿਰ ਮੈਨੂੰ ਆਪਣੇ ਆਪ ਹੀ ਕਲੀਅਰ ਹੋ ਗਿਆ ਵੀ ਮੈਂ ਉਰੇ ਇਸ ਟੌਪਿਕ 'ਤੇ ਲਗਾਉਂਗੀ ਅਹਿਸਾਸ ਉਸ ਵੇਲੇ ਦਾ, ਤਾਂ ਕਿ ਸੰਗਤ ਨੂੰ ਉਸ ਵੇਲਾ ਉਹ ਵੇਲਾ ਅਹਿਸਾਸ ਕਰ ਸਕਣ, ਤਾਂ ਕਿ ਸਾਡੀ ਸ਼ਹੀਦੀ ਇਸ ਸਰਹੰਦ ਦੇ ਵਿੱਚ ਹੋਇਆ ਕੀ ਸੀ, ਤਾਂ ਕਿ ਇਹਨੂੰ ਮੇਲਾ ਨਾ ਸਮਝਿਆ ਜਾਵੇ, ਇਹਨੂੰ ਇੱਕ ਸ਼ਹਾਦਤ ਲੈ ਕੇ ਸਾਨੂੰ ਉਸੀ ਫੋਰਮ ਦੇ ਵਿੱਚ ਗੁਰਦੁਆਰਾ ਸਾਹਿਬ 'ਚ ਨਤਮਸਤਕ ਹੋਣਾ ਚਾਹੀਦਾ ਤਾਂ ਕਿ ਵੀ ਉਹ ਅਸੀਂ ਥੋੜ੍ਹਾ ਜਿਹਾ ਉਹਨੂੰ ਅਹਿਸਾਸ ਕਰ ਸਕੀਏ ਕਿ ਸਾਡੇ ਸਿੱਖੀਜ਼ਮ ਜਾਂ ਸਾਡਾ ਸਿੱਖੀ ਆ ਕਿੰਨੀ ਅਮੀਰੀ ਆ।
ਹੂੰ ਹੂੰ ਹੂੰ
ਤਾਂ ਉਸ ਨੂੰ ਲੈ ਕੇ ਮੇਰਾ
ਬਿਲਕੁਲ, ਜਿਵੇਂ ਇਹਨਾਂ ਨੇ ਨਾਮ ਰੱਖਿਆ ਕਿ ਅਹਿਸਾਸ ਉਸ ਵੇਲੇ ਦਾ। ਪਿੱਛੇ ਅਸੀਂ ਇੱਕ ਤਸਵੀਰ ਦੇਖ ਰਹੇ ਹਾਂ ਛੋਟੇ ਸਾਹਿਬਜ਼ਾਦੇ ਨੇ, ਜਿਹਦੇ ਵਿੱਚ ਉਸ ਵੇਲੇ ਦੇ ਜਿਹੜੇ ਮੌਲਵੀ, ਕਾਜੀ, ਜਿਹੜੇ ਜਲਾਦ ਉਹ ਖੜੇ ਹੋਏ ਸੀਗੇ ਜਦੋਂ ਸਾਹਿਬਜ਼ਾਦੇ ਨੂੰ ਸਜ਼ਾ ਸੁਣਾਈ ਜਾ ਰਹੀ ਸੀ, ਨੀਹਾਂ 'ਚ ਚਿਣਿਆ ਜਾ ਰਿਹਾ ਸੀਗਾ। ਸਾਰੀ ਇਹਨਾਂ ਨੇ ਤਸਵੀਰ ਬਣਾਉਣ ਦੀ ਕੋਸ਼ਿਸ਼ ਕੀਤੀ। ਇਹ ਪੇਂਟਿੰਗ ਜੇ ਇਤਿਹਾਸ ਦੇ ਰਿਗਾਰਡਿੰਗ ਤੁਹਾਡੇ ਜ਼ਿਹਨ ਦੇ ਵਿੱਚ ਆਈ ਕਿ ਵੀ ਇਸ ਤਰੀਕੇ ਨਾਲ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾ ਰਿਹਾ ਸੀਗਾ, ਐਵੇਂ ਇੱਟਾਂ ਲਾ ਦਿੱਤੀਆਂ?
ਇਹ ਬੇਸਿਕਲੀ ਮੈਂ ਇੱਕ ਵਾਰੀ ਇਹਦਾ ਰੈਫਰੈਂਸ ਉਰੇ ਮੈਨੇਜਰ ਸਰ ਦੇ ਰੂਮ 'ਚ ਨਾ ਐਵੇਂ ਦਾ ਇੱਕ ਪੇਂਟਿੰਗ ਬਣੀ ਹੋਈ ਸੀ, ਤਾਂ ਜਦੋਂ ਮੈਂ ਉਹ ਪੇਂਟਿੰਗ ਦੇਖੀ, ਮੈਂ ਉਹ ਆਪਣੇ ਆਪ ਹੀ ਅਟਰੈਕਟ ਹੋਈ, ਤਾਂ ਮੈਨੂੰ ਇਹ ਸੀ ਮੈਂ ਉਹ ਪੇਂਟਿੰਗ ਪੱਕਾ ਬਣਾਉਂਗੀ, ਤਾਂ ਕਿ ਜਿਵੇਂ ਮੈਨੇਜਰ ਸਰ ਦੇ ਰੂਮ 'ਚ ਲੱਗੀ ਹੋਈ ਹੈ, ਤਾਂ ਕਿ ਇਹ ਇਤਿਹਾਸ ਦਾ ਆਹ ਵਾਲਾ ਪੰਨਾ ਵੀ ਬਾਹਰ ਆ ਸਕੇ।
ਅੱਛਾ ਜੀ, ਓਕੇ, ਦੋ ਮਿੰਟ, ਦੋ ਮਿੰਟ।
ਤਾਂ ਮੈਨੇ ਇਹ ਵਾਲੀ ਪੇਂਟਿੰਗ ਉੱਥੋਂ ਦੀ ਥੋੜ੍ਹਾ ਰੈਫਰੈਂਸ ਲੈ ਕੇ ਬਣਾਉਣ ਦੀ ਕੋਸ਼ਿਸ਼ ਕੀਤੀ ਆ।
ਓਕੇ। ਇੱਕ ਮੈਂ ਚਲੋ ਅਖੀਰਲਾ ਸਵਾਲ ਤੇ ਸੁਨੇਹਾ ਵੀ ਲਵਾਂਗਾ। ਜਦੋਂ ਇਹ ਤਸਵੀਰਾਂ ਬਣਾ ਰਹੇ ਹੁੰਦੇ ਹੋ, ਜਦੋਂ ਕਹਿੰਦੇ ਕੀਰਤਨੀਆ ਸਿੰਘ ਕੀਰਤਨ ਕਰਦਾ, ਕਥਾਵਾਚਕ ਕਥਾ ਕਰਦਾ, ਉਹ ਰੋ ਪੈਂਦਾ, ਕਥਾ ਸੁਣਾਉਂਦਾ, ਕੀਰਤਨ ਕਰਦਾ, ਤੁਹਾਡੇ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਭਾਵਨਾਵਾਂ, ਫੀਲਿੰਗ ਆ ਜਾਂਦੀ ਹੈ ਕਿ ਵੀ ਉਹ ਸਮਾਂ ਯਾਦ ਕਰਦੇ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ?
ਇਹ ਮਤਲਬ ਨੈਚੁਰਲੀ ਗੱਲ ਹੈ, ਜਦੋਂ ਇੱਕ ਆਰਟਿਸਟ ਅਹਿਸਾਸ ਨਹੀਂ ਕਰੂਗਾ ਤਾਂ ਉਹ ਕਲਾ ਨੂੰ ਬਣਾਊਗਾ ਕਿਵੇਂ?
ਹੂੰ ਹੂੰ
ਤਾਂ ਜਦੋਂ ਮੈਂ ਪੇਂਟਿੰਗ ਕਰਦੀ ਹਾਂ ਤਾਂ ਮੈਨੂੰ ਮਤਲਬ ਮੈਂ ਉਹ ਚੀਜ਼ ਜਿਵੇਂ ਮੈਂ ਤੁਹਾਨੂੰ ਦੱਸ ਰਹੀ ਹਾਂ, ਮੇਰੇ ਹੁਣ ਵੀ ਰੋਂਗਟੇ ਖੜ੍ਹੇ ਹੋਏ ਪਏ ਨੇ, ਅਤੇ ਮਤਲਬ ਅਹਿਸਾਸ ਹੁੰਦਾ ਏ।
ਮਤਲਬ ਜਦੋਂ ਪਹਿਲਾਂ ਆਪ ਅਹਿਸਾਸ ਕੀਤਾ, ਬਾਅਦ ਚ ਫਿਰ ਦੂਜਿਆਂ ਨੂੰ ਅਹਿਸਾਸ ਉਸ ਵੇਲੇ ਦਾ ਕਰਾਇਆ।
ਹਾਂਜੀ, ਉਹ ਅਕਸਰ ਹੁੰਦਾ ਏ। ਮਤਲਬ ਮੈਂ ਉਰੇ ਸੰਗਤ ਨੂੰ ਵੀ ਦੇਖਦੀ ਹਾਂ, ਬਲਕਿ ਉਰੇ ਸੰਗਤ ਬਹੁਤ ਸਾਰੀ ਆ ਕੇ ਰੋ ਵੀ ਪੈਂਦੇ ਨੇ।
ਹੂੰ
ਤਾਂ ਇਹ ਮਤਲਬ ਮੈਨੂੰ ਐਵੇਂ ਲੱਗਦਾ ਹੈ ਵੀ ਪੇਂਟਿੰਗਸ ਦਾ ਮਤਲਬ ਹੀ ਤਾਂ ਹੀ ਅਹਿਸਾਸ ਉਸ ਵੇਲੇ ਦਾ ਉਹ ਤਾਂ ਹੀ ਹੁੰਦਾ ਜਦੋਂ ਮੈਂ ਖੁਦ ਅਹਿਸਾਸ ਕਰ ਪਾਵਾਂ, ਹੈ ਨਾ।
ਹੂੰ ਹੂੰ
ਅਤੇ ਇਹ ਅਕਸਰ ਹੁੰਦਾ ਏ ਮੈਨੂੰ, ਈਵਨ ਕਈ ਵਾਰ ਮੈਂ ਪੇਂਟਿੰਗ ਬਣਾਉਂਦੇ ਬਣਾਉਂਦੇ ਮੈਨੂੰ ਆਵਾਜ਼ਾਂ ਵੀ ਆਉਂਦੀਆਂ, ਤਾਂ ਮਤਲਬ ਇਹ ਨੋਰਮਲ ਹੁੰਦਾ, ਮੇਰੇ ਨਾਲ ਤਾਂ ਹੁੰਦਾ ਏ।
ਹੂੰ
ਠੀਕ ਹੈ, ਅਤੇ ਮੈਂ ਹੁਣ ਇਸ ਤੋਂ ਜ਼ਿਆਦਾ ਮੈਨੂੰ ਨਹੀਂ ਲੱਗਦਾ।
ਕੋਈ ਸੁਨੇਹਾ ਸੁਨੇਹਾ ਦੇ ਦਿਓ ਕੋਈ ਸੰਗਤ ਨੂੰ, ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਆਏ ਸਾਲ ਆਉਂਦੇ ਹੋ, ਕੀ ਨਵਾਂ ਸਿੱਖ ਕੇ ਜਾਂਦੇ ਹੋ, ਅਹਿਸਾਸ ਕਰਕੇ ਜਾਂਦੇ ਹੋ ਕਿ ਨਹੀਂ ਸਾਡੇ ਸਾਹਿਬਜ਼ਾਦੇ ਵੱਡੇ, ਉਹਨਾਂ ਨੇ ਕਿਵੇਂ ਸਾਰੀਆਂ ਚੀਜ਼ਾਂ ਆਪਣੇ ਪਿੰਡ ਤੇ ਹੰਢਾਈਆਂ ਸੀ?
ਮੈਂ ਬਸ ਸੰਗਤ ਨੂੰ ਇਹੀ ਕਹਿਣਾ ਚਾਹੂੰਗੀ, ਉਹਨਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੂੰਗੀ ਕਿ ਸਾਨੂੰ ਇਸੇ ਤਰੀਕੇ ਨਾਲ ਸਾਨੂੰ ਪਿਆਰ ਦੇਣ, ਉਹਨਾਂ ਦੇ ਪਿਆਰ ਨਾਲ ਮੇਰਾ ਹੌਸਲਾ ਬਹੁਤ ਵੱਧਦਾ ਏ, ਜਿਸ ਨਾਲ ਮੈਨੂੰ ਹਰ ਸਾਲ ਲਗਾਉਣ ਦੇ ਵਿੱਚ ਹਿੰਮਤ ਮਿਲਦੀ ਆ ਕਿ ਮੈਂ ਹਰ ਸਾਲ ਇਹ ਐਗਜ਼ੀਬਿਸ਼ਨ ਲਗਾ ਸਕਾਂ, ਤੇ ਉਹ ਸਾਰੇ ਮੈਨੂੰ ਇਸੇ ਤਰੀਕੇ ਨਾਲ ਪਿਆਰ ਦੇ ਕੇ ਮੇਰੀ ਆਰਟ ਨੂੰ ਹੋਰ ਐਪਰੀਸ਼ੀਏਟ ਕਰਨ, ਬਲਕਿ ਜੇ ਉਹਨਾਂ ਨੂੰ ਲੱਗਦਾ ਵੀ ਇਹਨੂੰ ਇੰਪਰੂਵ ਕੀਤਾ ਜਾਣਾ ਚਾਹੀਦਾ, ਉਹ ਮੈਨੂੰ ਉਹ ਵੀ ਦੱਸਣ, ਮੈਂ ਹਰ ਸਾਲ ਉਹਨੂੰ ਵੀ ਇੰਪਰੂਵ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੀ, ਹੈ ਨਾ।
ਹੂੰ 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 ਹੂੰ
ਅਤੇ ਇਸੇ ਤਰੀਕੇ ਨਾਲ ਸਾਨੂੰ ਪਿਆਰ ਦਿੰਦੇ ਰਹਿਣ ਅਤੇ ਸਾਡੀ ਆਰਟ ਨੂੰ ਜਾਂ ਸਾਰੇ ਆਰਟਿਸਟ ਨੂੰ ਇਸੇ ਤਰੀਕੇ ਨਾਲ ਐਪਰੀਸ਼ੀਏਟ ਕਰਨ, ਤਾਂ ਕਿ ਆਰਟ ਵੀ ਲੁਕੇ ਨਾ।
ਹੂੰ
ਬੱਚੇ ਇਸ ਚੀਜ਼ ਨੂੰ ਵੱਧ ਤੋਂ ਵੱਧ, ਮਤਲਬ ਕਿਉਂਕਿ ਨੈਚੁਰਲੀ ਗੱਲ ਹੈ, ਜੇ ਆਪਾਂ ਸੋਚਦੇ ਹਾਂ ਪੰਜਾਬ ਦੇ ਵਿੱਚ ਨਸ਼ਾ ਵੱਧ ਰਿਹਾ, ਉਹ ਇਸੇ ਕਰਕੇ ਹੈ ਕਿ ਉਹ ਬੱਚਿਆਂ ਨੂੰ ਸਹੀ ਰਸਤਾ ਨਹੀਂ ਮਿਲ ਰਿਹਾ।
ਹੂੰ
ਜੇ ਅਸੀਂ ਸਾਰੇ ਇਸ ਚੀਜ਼ ਨੂੰ ਐਪਰੀਸ਼ੀਏਟ ਕਰਾਂਗੇ ਤਾਂ ਹੌਲੀ ਹੌਲੀ ਸਾਰੇ ਮਤਲਬ ਇੱਕ ਆਰਟ ਦਾ ਪਲੈਟਫਾਰਮ ਵੀ ਬਣੂਗਾ ਅਤੇ ਨਾਲ ਦੀ ਨਾਲ ਸਾਨੂੰ ਵੀ ਹੌਸਲਾ ਹੋਊਗਾ ਤਾਂ ਕਿ ਅਸੀਂ ਇਸ ਚੀਜ਼ ਨੂੰ ਵੱਧ ਚ ਵੱਧ ਤੋਂ ਵੱਧ ਕਰੀਏ।
ਹੂੰ ਬਿਲਕੁਲ, ਬਹੁਤ ਸ਼ੁਕਰੀਆ। ਪਰ ਇੱਕ ਬੱਚੇ ਦੇ ਤੁਸੀਂ ਬੋਲ ਸੋਹਣੇ ਲਏ ਸੀਗੇ, ਕਹਿੰਦਾ ਮੰਮੀ ਇਹ ਦੇਖ ਲਓ, ਘਰੇ ਜਾ ਕੇ ਆਪਾਂ ਆਪਦੀ ਆਪ ਬਣਾ ਲਾਂਗੇ ਇਸ ਤਰੀਕੇ ਦੀ।
ਹਾਂਜੀ, ਮਤਲਬ ਬਹੁਤ ਸਾਰੇ ਉਹ ਉਹੀ ਹੈ ਨਾ, ਇੱਕ ਉਹਨਾਂ ਦੇ ਵਿੱਚ ਇੱਕ ਆਰਟਿਸਟ ਲੁਕਿਆ ਹੋਇਆ, ਤੇ ਉਹ ਆਰਟਿਸਟ ਜਦੋਂ ਤੱਕ ਦੇਖੂਗਾ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਲੱਗੂਗਾ ਵੀ ਆਰਟ ਹੁੰਦੀ ਕੀ ਆ।
ਹੂੰ
ਜਦੋਂ ਮੈਂ ਵੀ ਸ਼ੁਰੂ ਕੀਤਾ ਸੀਗਾ ਅੱਜ ਤੋਂ ਚੌਦਾਂ ਸਾਲ ਪਹਿਲਾਂ, ਤਾਂ ਮੈਨੂੰ ਵੀ ਨਹੀਂ ਪਤਾ ਸੀ ਵੀ ਆਰਟ ਹੁੰਦੀ ਕੀ ਆ, ਕਿਉਂਕਿ ਸਾਡੇ ਮੈਂ ਦੂਰ ਦੂਰ ਤੱਕ ਪੇਂਟਿੰਗਸ ਦੇਖੀਆਂ ਹੀ ਨਹੀਂ ਸੀਗੀਆਂ।
ਹੂੰ ਹੂੰ
ਜਦੋਂ ਮੈਂ ਕਾਲਜ 'ਚ ਆ ਕੇ ਦੇਖਿਆ ਪਹਿਲੀ ਵਾਰ, ਮੈਂ ਨੋ ਡਾਊਟ ਉਸ ਟਾਈਮ ਮਾਡਲ ਵਗੈਰਾ ਬਣਾਉਂਦੀ ਸੀਗੀ, ਬਟ ਇਹ ਨਹੀਂ ਪਤਾ ਸੀ ਵੀ ਪੇਂਟਿੰਗ ਐਵੇਂ ਜਿਹੀ ਹੁੰਦੀ ਆ।
ਹੂੰ
ਤਾਂ ਮੈਂ ਪਹਿਲੇ ਦਿਨ ਕਾਲਜ 'ਚ ਜਾ ਕੇ ਆਪਣੀ ਮੈਮ ਨੂੰ ਇਹ ਕਿਹਾ ਸੀ, ਮੈਡਮ ਮੈਂ ਵੀ ਸਿੱਖਣਾ। ਤਾਂ ਮੈਨੂੰ ਯਾਦ ਹੈ ਮੈਂ ਆਪਣੇ ਸੀਨੀਅਰ ਦੇ ਕਲਾਸਿਸ 'ਚ ਬਹਿ ਬਹਿ ਕੇ ਲਰਨ ਕੀਤਾ। ਤਾਂ ਮਤਲਬ ਇਹ ਹੈ ਵੀ ਜੇ ਆਪਾਂ ਆਪਣੇ ਬੱਚਿਆਂ ਨੂੰ ਦਿਖਾਵਾਂਗੇ, ਸਹੀ ਰਸਤਾ ਦਿਖਾਵਾਂਗੇ, ਤਾਂ ਹੀ ਉਹ ਸਹੀ ਰਸਤੇ 'ਤੇ ਜਾਣਗੇ।
ਹੂੰ ਬਿਲਕੁਲ, ਬਹੁਤ ਸ਼ੁਕਰੀਆ। ਸ਼ਗੁਨ ਸਾਡੇ ਨਾਲ ਸੀਗੇ ਤੇ ਦੂਜੇ ਸਾਲ ਦੀ ਇਹਨਾਂ ਦਾ Interview ਸੀਗਾ, ਅਸੀਂ ਤੁਹਾਡੇ ਨਾਲ ਸਾਂਝਾ ਕੀਤਾ। ਤੇ ਇੱਥੇ ਕਈ ਸੰਗਤ ਜਿਹੜੀ ਹੈ ਇਹਨਾਂ ਦੀ ਐਗਜੀਬਿਸ਼ਨ ਦੇ ਵਿੱਚ ਆਉਂਦੀ ਹੈ, ਦੇਖਦੀਆਂ ਨੇ ਫੋਟੋਆਂ ਤੇ ਤਸਵੀਰਾਂ ਦੇਖ ਕੇ ਉਸ ਵੇਲੇ ਦਾ ਅਹਿਸਾਸ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਇਹਨਾਂ ਨੇ ਨਾਮ ਇਹ ਰੱਖਿਆ ਅਹਿਸਾਸ ਉਸ ਵੇਲੇ ਦਾ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸਾਂਝਾ ਕਰਿਓ, ਆਪਣੇ ਬੱਚਿਆਂ ਨਾਲ ਸਾਂਝਾ ਕਰਿਓ। ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਜੇ ਕੋਈ ਆਰਟ ਨੂੰ ਦੇਖ ਲੈਂਦਾ, ਉਹ ਆਰਟ ਨੂੰ ਤਿਆਰ ਕਰਨ ਦੀ ਕੋਸ਼ਿਸ਼ ਕਰਦਾ ਜਿਹੜਾ ਉਸ ਨੂੰ ਪਿਆਰ ਕਰਦਾ। ਤੇ ਇਹਨਾਂ ਨੇ ਸੁਨੇਹਾ ਵੀ ਇੱਕ ਬੜਾ ਸੋਹਣਾ ਦਿੱਤਾ ਕਿ ਵੀ ਜੇ ਇਸ ਤਰੀਕੇ ਦੀਆਂ ਚੀਜ਼ਾਂ ਨੂੰ ਪ੍ਰਮੋਟ ਕਰਾਂਗੇ, ਬੱਚੇ ਜਿਹੜੇ ਨੇ ਨਸ਼ਿਆਂ ਤੋਂ ਦੂਰ ਹੋਣਗੇ, ਬਾਣੀ ਬਾਣੇ ਨਾਲ ਜੁੜਨਗੇ। ਤੇ ਇਹਨਾਂ ਨੇ ਇਹ ਸੁਨੇਹਾ ਦਿੱਤਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮ ਸਹਿਯੋਗ ਦੇ ਸੀ ਨੀਰਜ, ਧੰਨਵਾਦ।